ਇਲਾਕੇ ਵਿੱਚ ਹੋ ਰਹੀਆਂ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਤੋਂ ਲੋਕ ਬਹੁਤ ਪਰੇਸ਼ਾਨ ਹਨ ਤੇ ਆਏ ਦਿਨ ਕੋਈ ਨਾ ਕੋਈ ਇਲਾਕੇ ਵਿੱਚ ਘਟਨਾ ਵਾਪਰੀ ਰਹਿੰਦੀ ਹੈ। ਇਸ ਲੜੀ ਤਹਿਤ ਬਲਾਕ ਫਿਲੌਰ ਦੇ ਪਿੰਡ ਸੇਲਕਿਆਣਾ ਵਿਖੇ ਗੁੱਜਰ ਪਰਿਵਾਰ ਦੇ ਘਰੋਂ ਬੀਤੀ ਰਾਤ 4 ਤੋਲੇ ਸੋਨਾ ਤੇ 50,000 ਰੁਪਏ ਨਕਦ ਚੋਰੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਘਟਨਾ ਸੰਬੰਧੀ ਪੀੜਤ ਪਰਿਵਾਰ ਨੂਰ ਆਲਮ ਉਰਫ ਬਿੱਟੂ ਪੁੱਤਰ ਨਵਾਬਦੀਨ ਵਾਸੀ ਸੇਲਕਿਆਣਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਅਸੀਂ ਕਰੀਬ 30 ਕੁ ਸਾਲ ਤੋਂ ਇਸ ਪਿੰਡ ਵਿੱਚ ਰਹਿੰਦੇ ਹਾਂ। ਰਾਤ ਸਾਰਾ ਪਰਿਵਾਰ ਵਿਹੜੇ 'ਚ ਸੁੱਤਾ ਪਿਆ ਸੀ। ਜਦੋਂ ਸਵੇਰੇ ਉੱਠ ਕੇ ਕਮਰੇ ਦਾ ਦਰਵਾਜ਼ਾ ਖੋਲ੍ਹਣ ਲੱਗੇ ਤਾਂ ਦਰਵਾਜ਼ਾ ਨਹੀਂ ਖੁੱਲ੍ਹਿਆ, ਤਾਂ ਜ਼ੋਰ ਨਾਲ ਧੱਕਾ ਮਾਰਿਆ ਤਾਂ ਬੂਹਾ ਖੁੱਲ੍ਹ ਗਿਆ, ਤਾਂ ਦੇਖਿਆ ਪੇਟੀ ਦਾ ਜਿੰਦਰਾ ਤੋੜ ਕੇ ਸਾਰਾ ਸਮਾਨ ਖਿਲਾਰਿਆ ਪਿਆ ਸੀ ਅਤੇ ਪਿਛਲੀ ਕੰਧ ਪਾੜੀ ਹੋਈ ਸੀ। ਇਸ ਸੰਬੰਧੀ ਪੁਲਿਸ ਚੌਂਕੀ ਲਸਾੜਾ ਵਿਖੇ ਰਿਪੋਰਟ ਦਰਜ ਕਰਵਾ ਦਿੱਤੀ ਹੈ ਤੇ ਪੀੜਤ ਪਰਿਵਾਰ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰਾਂ ਦੀ ਭਾਲ ਕੀਤੀ ਜਾਵੇ ਤੇ ਸਾਡਾ ਸਮਾਨ ਵਾਪਸ ਦਵਾਇਆ ਜਾਵੇ। ਇਸ ਸੰਬੰਧੀ ਲਸਾੜਾ ਪੁਲਿਸ ਦੇ ASI Kulveer Singh ਨੇ ਦੱਸਿਆ ਕਿ ਮੇਨ ਰਸਤਿਆਂ ਦੇ CCTV ਕੈਮਰਿਆਂ ਦੀ ਫੁਟੇਜ ਚੈੱਕ ਕੀਤੀ ਜਾ ਰਹੀ ਹੈ। ਜੋ ਵੀ ਦੋਸ਼ੀ ਪਾਇਆ ਗਿਆ, ਉਸ ਖਿਲਾਫ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਰਾਤ ਕੋਈ 12 ਵਜੇ ਤੋਂ ਬਾਅਦ 11 ਵਜੇ ਤੱਕ ਤੇ ਜਾਗਦੇ ਰਹੇ ਆ।
ਠੀਕ ਹੈ ਜੀ।
ਉਸ ਤੋਂ ਬਾਅਦ ਹੀ ਹੋਇਆ ਜੋ ਹੋਇਆ।
ਤੇ ਇਹਦਾ ਨੁਕਸਾਨ ਕਿੰਨਾ ਹੋਇਆ?
ਨੁਕਸਾਨ ਕੋਈ 6.5 ਲੱਖ ਦਾ ਹੋਇਆ।
6.5 ਲੱਖ ਦਾ। ਤੇ ਕੀ ਕੀ ਸੀਗਾ?
ਬਸ ਗਹਿਣੇ ਸੀ, ਜਿੱਦਾਂ ਤਿੰਨਾਂ ਮਾਤਾ ਦੇ ਸੀ, ਭੈਣ ਦੇ ਸੀ, ਇੱਕ ਭਰਜਾਈ ਦੇ ਸੀ।
ਅੱਛਾ ਜੀ।
ਹਾਂਜੀ।
ਨਗਦ ਕਿੰਨੇ ਸੀ ਪੈਸੇ?
50,000 ਰੁਪਇਆ ਸੀ।
ਠੀਕ ਹੈ ਜੀ। ਤੇ ਤੁਹਾਨੂੰ ਕਿੱਦਾਂ ਪਤਾ ਲੱਗਾ?
ਅਸੀਂ ਜਦੋਂ ਸਵੇਰੇ ਮੱਝਾਂ ਚੋਣ ਜਾਗੇ, ਗੇਟ ਲੱਗੇ ਖੋਲਣ, ਅੰਦਰੋਂ ਦਰਵਾਜ਼ਾ ਲੱਗਿਆ ਸੀ।
ਮਤਲਬ ਅੰਦਰੋਂ ਦਰਵਾਜ਼ਾ ਲੱਗਿਆ ਸੀ?
ਹਾਂਜੀ, ਅੰਦਰੋਂ ਰੱਸੇ ਨਾਲ ਬੰਨਿਆ ਸੀ ਉਹਨੂੰ, ਰੱਸੀ ਨਾਲ।
ਠੀਕ ਹੈ। ਮਤਲਬ ਤੁਸੀਂ ਬਾਹਰ ਵਿਹੜੇ 'ਚ ਪਏ ਹੁੰਦੇ ਆ?
ਬਾਹਰ ਬਰਾਂਡੇ 'ਚ ਸੁੱਤੇ ਸੀ।
ਠੀਕ ਹੈ ਜੀ। ਤੇ ਉਹ ਚੋਰ ਆਏ ਕਿੱਧਰ ਹੀ, ਪਤਾ ਕੁਛ?
ਪਿੱਛੋਂ ਆ ਕੇ ਨਾ ਆਪਣੇ ਇਹਦੀ ਕੰਧ ਤੋੜੀ ਏ, ਕੰਧ ਤੋੜ ਕੇ ਪਿੱਛੇ ਨੂੰ ਨਿਕਲ ਗਏ।
ਬੈਕ ਸਾਈਡ ਤੇ ਖੇਤ ਲੱਗਦੇ ਆ?
ਬੈਕ ਸਾਈਡ ਖੇਤ ਆ, ਝੋਨਾ ਬੀਜਿਆ।
ਝੋਨਾ ਬੀਜਿਆ ਹੈ।
ਹਾਂਜੀ, ਹਾਂਜੀ।
ਤੇ ਇਹਦਾ ਮਤਲਬ ਥੋੜਾ 6, 6.5 ਲੱਖ ਦਾ ਨੁਕਸਾਨ ਹੋ ਗਿਆ ਹੈ।
ਹਾਂਜੀ, ਹਾਂਜੀ।
ਤੇ ਹੁਣ ਤੁਸੀਂ ਇਸ ਸੰਬੰਧੀ ਕੋਈ ਰਿਪੋਰਟ ਲਿਖਾਈ ਆ?
ਹਾਂਜੀ, ਹਾਂਜੀ, ਲਿਖਾਈ ਲਸਾੜੇ ਆਪਣੇ ਚੌਂਕੀ।